ਅੱਜ ਫੇਰ ਪਤਾ ਨਹੀਂ ਕਿਹੜੇ ਦੇ ਧਾਵਾ ਬੋਲਤਾ ਕਹਿੰਦਾ ਨਾ ਤਾਂ ਉਸ ਤੋਂ ਬਾਅਦ ਘਰ ਟੈਣਗੇ ਤੇ ਨਾ ਹੀ ਉਸ ਤੋਂ ਬਾਅਦ ਹੜ ਆਉਣਗੇ ਬਾਕੀ ਆਪਾਂ ਪੂਰੀ ਗੱਲਬਾਤ ਕਰਦੇ ਆਂ ਵੀ ਇਹ ਕੀ ਮੈਸੇਜ ਦੇ ਰਿਹਾ ਲੋਕਾਂ ਨੂੰ ਕਿਉਂ ਨਹੀਂ ਘਰ ਟੈਣਦੇ ਕਿਉਂ ਨਹੀਂ ਹੜ ਆਉਂਦੇ ਇਹਦੇ ਨਾਲ ਗੱਲਬਾਤ ਕਰਦੇ ਆਂ ਆਜੋ ਅੱਜ ਕਿਹਨੂੰ ਰਗੜੇਗਾ ਓਏ ਬਸ ਦੇਖ ਲੈ ਜੀ ਸਮਝਉਂਦੀ ਇਹ ਤਾਂ ਤੇ ਲੋਕ ਸਮਝ ਰਹੇ ਆ ਲੋਕ ਤਾਂ ਚੜ੍ਹਾਈ ਖੜਦੇ ਆ ਜਿੰਨਾਂ ਦੇ ਕੋਣਾ ਜਿਹੜੇ ਖੜ ਜਾਂਦੇ ਆ ਉਹ ਸਮਝ ਜਾਂਦੇ ਆ ਜਿਹੜੇ ਨਹੀਂ ਖੜਦੇ ਉਹਨਾਂ ਨੂੰ ਤਾਂ ਨਹੀਂ ਜਿਹੜੇ ਖੜ ਜਾਂਦੇ ਉਹਨਾਂ 'ਚ ਕੋਈ ਸਮਝ ਜਾਂਦਾ ਕੋਈ ਨਹੀਂ ਸਮਝਦਾ ਹਾਂ ਗੱਲ ਸਮਝਣ ਵਾਲੀ ਹੈ ਹੈ ਕੁਝ ਕੁ ਸਮਝਦਾ ਆ ਗਈ ਬਾਕੀ ਤੂੰ ਦੱਸ ਯਾਰ ਹੜ ਵੀ ਉਹਨਾਂ ਟਾਈਮ ਆਉਣਗੇ ਵੀ ਉਹਨਾਂ ਟਾਈਮ ਟੈਣਗੇ ਜਿੰਨਾ ਤੱਕ ਜ਼ਮੀਨ ਸਾਡੇ ਨਾਮ ਆ ਤਾਂ ਜ਼ਮੀਨਾਂ ਸਾਤੋਂ ਖੋਲਗਾ ਉਦੋਂ ਨਾ ਘਟਾਣਗੇ ਨਾ ਹਟਾਉਣਗੇ ਯਾਰ ਨਾ ਫਿਰ ਕਿਉਂ ਨਹੀਂ ਹੋਣਾ ਜਮੀਨਾਂ ਸਤੋ ਸੱਲ ਨਹੀਂ ਆਂ ਪਰ ਕੁਛ ਨਹੀਂ ਰਹਿਣਾ ਇਹ ਸਾਰਾ ਕੁਛ ਜ਼ਮੀਨਾਂ ਨਾਲ ਹੀ ਆ। ਅੱਛਾ ਠੀਕ ਆ ਵੀ ਜ਼ਮੀਨਾਂ ਨਾਲ ਹੀ ਜੁੜਿਆ ਹੋਇਆ। ਜੇ ਜ਼ਮੀਨਾਂ ਖੋਲੀਆਂ ਨਹੀਂ ਤਾਂ ਘਰ ਨਹੀਂ ਰਹਿਣਗੇ ਤੇ ਨਾ ਹੀ ਫਿਰ ਹੜ ਹੋਣਗੇ ਹੈ। ਇੱਕ ਗੱਲ ਹੋਰ ਨਾ ਕਿਸਾਨ ਖੇਤਾਂ 'ਚ ਰੁਲੂਆ। ਅੱਛਾ ਕਿਸਾਨ ਖੇਤਾਂ 'ਚ ਵੀ ਨਹੀਂ ਰੁਲਦਾ ਫਿਰ। ਮੈਂ ਕਿਉਂ ਨਹੀਂ ਰੁਲਦਾ ਵੀ? ਵਪਾਰੀ ਖੇਤਾਂ 'ਚ ਆ ਕੇ ਫਸਲਾ ਲੈ ਜਾਣਗੇ। ਅੱਛਾ ਫਿਰ ਵਪਾਰੀ ਇਹ ਕਿ ਖੇਤਾਂ 'ਚ ਆ ਕੇ ਫਸਲਾ ਲੈ ਜਾ ਕਰਨਗੇ। ਵਾਹ ਯਾਰ। ਤਾਂ ਪਰ ਮੋਚਰ ਦਾ ਰੋਲਾ ਬੂਆ ਨਾ ਫਿਰ ਪਾ ਦਾ ਬੂਆ। ਅੱਛਾ ਨਾ ਹੀ ਤਾਂ ਫਿਰ ਮੋਚਰ ਦਾ ਰੋਲਾ ਪੈਣਾ ਨਾ ਹੀ ਪਾ ਦਾ ਪੈਣਾ। ਐਨਾ ਸੁ ਏ ਦੁਸ਼ਮਣ ਹੀ ਫਿਰ ਆਪਣੇ ਨਾਲ ਹੀ ਬਣ ਲੈਣਾ ਦੀ ਨੋਟਬੰਦੀ ਮੰਗੂ ਨੁਕਸਾਨ ਮਾਰੇ ਬੰਦੇ ਦੀ ਹੋਣਾ ਅੱਛਾ ਨੋਟਬੰਦੀ ਮੰਗੂ ਫਿਰ ਨੁਕਸਾਨ ਮਾਰੇ ਬੰਦੇ ਦਾ ਹੁਣ ਤਗੜਿਆਂ ਦਾ ਨਹੀਂ ਹੁੰਦਾ ਹੋਊਗਾ ਤਗੜੇ ਬੰਦੇ ਦਾ ਵੀ ਉਹ ਲੇਟ ਹੋਊਗਾ ਅੱਛਾ ਤਗੜਿਆਂ ਦਾ ਫਿਰ ਉਹ ਲੇਟ ਹੋਊਗਾ ਇਹ ਕੀ ਕਾਰਨ ਯਾਰ ਨਹੀਂ ਪਤਾ ਜਦੋਂ ਉੱਠਣਗੇ ਖਾਤੇ ਖਾਲੀ ਪਏ ਹੁਣ ਅੱਛਾ ਵੀ ਖਾਤੇ ਖਾਲੀ ਪਏ ਹੋ ਸਕਦੇ ਜਦੋਂ ਉੱਠਣਗੇ ਕਦੇ ਨਾ ਕਦੇ ਜਿਵੇਂ ਢੜਕੇ ਨੂੰ 500 ਵਾਲੇ ਨੋਟ ਬੰਦ ਹੋਏ ਸੀ ਠੀਕ ਸਾਰਾ ਕੁਝ ਇਹਨਾਂ ਦੇ ਹੱਥੇ ਚ ਹੀ ਆ ਪਰੇ ਮੋਬਾਈਲ ਪਤਾ ਨਹੀਂ ਕਿਦੋਂ ਠਿੱਕਰੇ ਬਣ ਜਾਣ ਸਹੀ ਗੱਲ ਆ ਮੋਬਾਈਲਾਂ ਦਾ ਵੀ ਕੋਈ ਪਤਾ ਨਹੀਂ ਹੈ ਨਾ ਕਦੋਂ ਇਹ ਠਿੱਕਰੇ ਬਣਾ ਸਕਦੇ ਆ ਸਾਰਾ ਕੁਝ ਇਹਨਾਂ ਨੇ ਆਪਦੇ ਕਬਜ਼ੇ 'ਚ ਕਰ ਲਿਆ ਯਾਰ ਹਨਾ ਮਿਹਨਤ ਤਾਂ ਗੱਲ ਇਹ ਹੀ ਆ ਤੂੰ ਕਹਿਣਾ ਕੀ ਚਾਹਣਾ ਜਿੰਨਾ ਟਾਈਮ ਜ਼ਮੀਨਾਂ ਵਜਦੀਆਂ ਬਚਾ ਲਓ ਅੱਛਾ ਸਹੀ ਗੱਲ ਆ ਵੀ ਜਿੰਨਾ ਟਾਈਮ ਬਿਲਡਿੰਗਾਂ ਦਾ ਟਾਈਮ ਬਚਾ ਲਓ ਹਨਾ ਜੇ ਕਿਤੇ ਧਰਨਾ ਲਾਗਦਾ ਉੱਥੇ ਪਹੁੰਚ ਹੀ ਆ ਕਰੋ ਸਹੀ ਗੱਲ ਆ ਯਾਰ ਹਨਾ ਵਾਕੇ ਸਹੀ ਗੱਲ ਹੈ ਜੇ ਕਿਤੇ ਇਕੱਠ ਹੁੰਦਾ ਧਰਨਾ ਲੱਗਦਾ ਤਾਂ ਪਹੁੰਚ ਜਾ ਕਰੋ ਜਿੰਨਾ ਟਾਈਮ ਜ਼ਮੀਨਾਂ ਬਚਦੀਆਂ ਬਚਾ ਲਈਏ ਇਹ ਮੁੰਡੇ ਦੀ ਹੁਣ ਪੂਰੀ ਗੱਲ ਦੁਆਰੇ ਵੀ ਦੱਸਦੇ ਆ ਕਾਰਨ ਕੀ ਆ ਕਹਿੰਦਾ ਨਾ ਹੜ ਆਉਣਗੇ ਨਾ ਘਰ ਟੈਣਗੇ ਉਸ ਤੋਂ ਬਾਅਦ ਇਹ ਸਾਰਾ ਰੌਲਾ ਸਾਡੀ ਜ਼ਮੀਨ ਨਾਲ ਹੀ ਆ ਬਾਈ ਜਿੱਦੇ ਸਾਡੇ ਤੋਂ ਜ਼ਮੀਨ ਲੈ ਲਈ ਨਾ ਘਰ ਟੈਣਗੇ ਨਾ ਹੜ ਆਉਣਗੇ ਨਾ ਮੌਜਰ ਦਾ ਰੌਲਾ ਪੈਣਾ ਨਾ ਹੀ ਭਾ ਦਾ ਰੌਲਾ ਪੈਣਾ ਐਮਐਸਪੀ ਸਾਰੀ ਲਾਗੂ ਹੋ ਜੂਗੀ ਸਾਰਾ ਕੁਝ ਹੋਊਗਾ ਫਸਲਾਂ ਖੇਤਾਂ ਚੋਂ ਆ ਕੇ ਲੈ ਕੇ ਜਾਇਆ ਕਰਨਗੇ ਇਹ ਰੌਲਾ ਬਾਈ ਸਾਡੇ ਨਾਲ ਹੀ ਆ ਵਾਕੇ ਸਹੀ ਗੱਲ ਆ ਲੈ ਜਿਹੜੇ ਸੇ ਤਾਂ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਮੈਸੇਜ ਹੈ ਜਿਹੜਾ ਕਿਵੇਂ ਲੱਗਿਆ ਤੇ ਪੇਜ ਨੂੰ ਵੀ ਫੋਲੋ ਜ਼ਰੂਰ ਕਰ ਲਿਓ ਆਪਣੇ ਨੂੰ ਧੰਨਵਾਦ